ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਹਮਾਰਾ ਸੁਆਮੀ, ਹਮਾਰਾ ਸੁਆਮੀ।
ਤੇ ਛੋਟੇ ਹੁੰਦਿਆਂ ਹੀ ਉੱਥੇ।
ਅਬ ਹਮ ਚਲੀ ਠਾਕੁਰ ਤਹਿ।
ਚੌਵੀ ਸਾਲਾ ਇਹ ਨੌਜਵਾਨ ਭਾਈ ਮਨਪ੍ਰੀਤ ਸਿੰਘ, ਜੋ ਦਿਵਿਆਂਗ ਹੈ, ਇੱਕ ਐਕਸੀਡੈਂਟ ਦੌਰਾਨ ਇਸਨੇ ਆਪਣੀ ਖੱਬੀ ਬਾਂਹ ਗਵਾਈ, ਪਰ ਨਾ ਹਿੰਮਤ ਹਾਰੀ, ਨਾ ਨਿਰਾਸ਼ ਹੋ ਕੇ ਘਰ ਬੈਠਾ। ਇਸ ਸਭ ਦੇ ਬਾਵਜੂਦ ਇਸਨੇ ਸ਼ਬਦ Kirtan ਸਿੱਖਣ ਦਾ ਨਿਸ਼ਚਾ ਕੀਤਾ ਔਰ ਵਿਸ਼ਵ ਭਰ ਵਿੱਚ ਪ੍ਰਸਿੱਧ ਭਾਈ ਗੁਰਦੇਵ ਸਿੰਘ ਹਰਾਂ ਦੀ ਸ਼ਰਨ ਚ ਆਇਆ। ਤੋ ਅੱਜ ਧੰਨ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਚੌਵੀ ਸਾਲਾ ਇਹ ਦਿਵਿਆਂਗ ਹੱਥ ਅਤੇ ਪੈਰ ਦੀ ਵਰਤੋਂ ਕਰਦੇ ਹੋਏ Harmonium ਵਜਾਉਂਦੇ ਹੋਏ ਸ਼ਬਦ ਗੁਰਬਾਣੀ ਦਾ Kirtan ਜਿਹੜਾ ਉਹ ਗਾਇਨ ਕਰਦਾ ਹੈ।
ਸੰਗਤਾਂ ਵੀ ਬੜੇ ਪਿਆਰ ਦੇ ਨਾਲ ਇਸ ਦੀ ਜਿਹੜੀ ਹੈ ਸ਼ਬਦ Kirtan ਸਰਵਣ ਕਰਦੀਆਂ। ਤੋ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਕਵਾਂਗੇ ਭਾਈ ਗੁਰਦੇਵ ਸਿੰਘ ਹਰਾਂ ਨੂੰ, ਜਿਨ੍ਹਾਂ ਨੇ ਇੱਕ ਇਸ ਬੱਚੇ ਨੂੰ ਸਹੀ ਰਾਹ ਤੇ ਤੋਰਿਆ। ਆਪਣੇ ਬਾਰੇ ਦੱਸੋ ਮਨਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ
ਜੀ ਮਨਪ੍ਰੀਤ ਸਿੰਘ, ਯੂਪੀ ਦਾ ਰਹਿਣ ਵਾਲਾ ਜੀ ਮੈਂ।
ਫਤਿਹ। ਯੂਪੀ ਦੇ ਰਹਿਣ ਵਾਲੇ ਹੋ,
ਹਾਂਜੀ, ਨਜੀਬਾਬਾਦ ਸ਼ਹਿਰ ਹੈ ਉੱਥੋਂ ਦਾ।
ਸਿੱਖ ਪਰਿਵਾਰ 'ਚ ਜਨਮ ਹੋਇਆ।
ਹਾਂਜੀ,
ਹੂੰ
ਅਤੇ ਛੋਟੇ ਹੁੰਦਿਆਂ ਹੀ ਉੱਥੇ ਖੇਡ ਰਹੇ ਸੀ ਅਸੀਂ ਸਾਰੇ ਭੈਣ ਭਰਾ, ਅਤੇ ਮੈਂ ਪਾਣੀ ਪੀਣ ਵਾਸਤੇ ਮੋਟਰ 'ਤੇ ਗਿਆ ਅਤੇ ਬਸ ਤਿਲਕ ਕੇ ਡਿੱਗ ਗਿਆ ਉੱਥੇ, ਅਤੇ ਮੋਟਰ ਦੀ ਸ਼ਾਵਰ ਦੇ ਵਿੱਚ ਮੇਰੀ ਸਾਰੀ ਬਾਂਹ ਲਪੇਟੀ ਗਈ।
ਹੂੰ
ਬਾਂਹ ਦਾ ਕੱਪੜਾ ਜਿਹੜਾ ਹੈਗਾ ਇਹ ਸ਼ਰਟ ਦਾ, ਉਹ ਲਪੇਟਿਆ, ਉਹਦੇ ਨਾਲ ਸਾਰੀ ਬਾਂਹ ਵਿੱਚ ਖਤਮ ਹੋ ਗਈ। ਫਿਰ ਡਾਕਟਰਾਂ ਨੇ ਕੱਟਤੀ ਬਾਂਹ।
ਕਿੰਨੀ ਉਮਰ ਸੀ ਉਦੋਂ?
ਮੇਰੀ ਉਮਰ ਤਿੰਨ ਚਾਰ ਸਾਲ ਦੀ ਸੀ।
ਅੱਛਾ, ਤਿੰਨ ਚਾਰ ਸਾਲ,
ਹਾਂਜੀ, ਛੋਟੇ ਹੁੰਦੇ।
ਯਾਨੀ ਬਚਪਨ ਬਹੁਤ ਪੀੜਾ 'ਚ ਬੀਤਿਆ।
ਹਾਂਜੀ।
ਜ਼ਿੰਦਗੀ ਦੇ ਹਰ ਮੋੜ ਤੇ ਰੋਜ਼ਾਨਾ ਸਾਰਾ ਦਿਹਾੜੀ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੇ ਹਾਂ ਆਪਾਂ, ਨਿੱਤ ਰੋਜ਼ ਦੀ ਜਿਹੜੀ ਹੈ ਜ਼ਰੂਰਤਾਂ ਪੂਰੀਆਂ ਕਰਦੇ ਹਾਂ।
ਹਾਂਜੀ,
ਹਰ ਥਾਂ ਤੇ ਉਹ ਅਹਿਸਾਸ ਹੁੰਦਾ ਹੋਣਾ ਕਿ ਮੇਰਾ ਇੱਕ ਹੱਥ ਨਹੀਂ ਹੈ, ਮੇਰੀ ਬਾਂਹ ਨਹੀਂ ਹੈ।
ਪਹਿਲਾਂ ਕਾਫੀ ਜ਼ਿਆਦਾ ਹੁੰਦਾ ਰਿਹਾ।
ਹੂੰ
ਜਦੋਂ ਅੱਗੇ ਤਿੰਨ ਚਾਰ ਸਾਲ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ, ਉਹ ਘਰ ਦੇ ਕੰਮ ਬੜੇ ਕਰੀਦੇ ਸੀ, ਸਾਰਾ ਖੇਤ ਦੇ ਕੰਮ ਆਪ ਹੀ ਕਰਨੇ, ਹਰ ਇੱਕ ਚੀਜ਼।
ਹੂੰ ਹੂੰ ਇੱਕ ਬਾਂਹ ਨਾਲ ਹੀ।
ਹਾਂਜੀ, ਸਾਰੇ।
ਹੂੰ
ਫਿਰ ਅਚਾਨਕ ਇੱਦਾਂ ਹਾਦਸਾ ਹੋ ਗਿਆ ਹੱਥ ਦਾ, ਅਤੇ ਉਸ ਤੋਂ ਬਾਅਦ ਫਿਰ ਕੁਛ ਸਾਲ ਬਹੁਤ ਔਖੇ ਨਿਕਲੇ।
ਹੂੰ ਇਹ ਖਿਆਲ ਕਦੋਂ ਆਇਆ ਕਿ ਗੁਰੂ ਦੇ ਲੜ ਲੱਗਣਾ ਹੈ, ਗੁਰਬਾਣੀ Kirtan ਦੇ ਨਾਲ ਜੁੜਨਾ ਹੈ?
ਇਹ ਉਸ ਤੋਂ ਬਾਅਦ ਫਿਰ ਮੈਂ ਚਲ ਗਿਆ ਕਲਕੱਤੇ।
ਹੂੰ
ਉੱਥੇ ਰਿਹਾ ਜੀ ਮੈਂ ਘੱਟੋ ਘੱਟ ਸੱਤ ਅੱਠ ਸਾਲ ਉੱਥੇ ਰਿਹਾ ਮੈਂ ਕਲਕੱਤੇ ਸ਼ਹਿਰ। ਉੱਥੇ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦਾ ਹੁੰਦਾ ਸੀ ਅਤੇ ਉੱਥੇ ਰੋਜ਼ ਸੇਵਾ ਕਰਨੀ ਗੁਰਦੁਆਰੇ। Kirtan ਸੁਣਨ ਸੁਣਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਮੈਨੂੰ।
ਹੂੰ
ਰੋਜ਼ ਸਵੇਰੇ ਸ਼ਾਮ ਝਾੜੂ ਪੋਚੇ ਦੀ ਸਾਰੀ ਸੇਵਾ ਮੇਰੀ ਡਿਊਟੀ ਹੁੰਦੀ ਸੀ, ਮੈਂ ਕਰਦਾ ਹੁੰਦਾ ਸੀ ਆਪ। ਉੱਥੇ ਸਾਡੇ ਰਹਿੰਦੇ ਰਿਸ਼ਤੇਦਾਰ ਰਹਿੰਦੇ ਰਹੇ ਉੱਥੇ।
ਕਲਕੱਤੇ ਗੁਰਦੁਆਰਾ ਸਾਹਿਬ 'ਚ
ਹਾਂਜੀ, ਅਤੇ ਉਹਨਾਂ ਕੋਲ ਮੈਂ ਉੱਥੇ ਰਹਿੰਦਾ ਰਿਹਾ, ਸਾਰੀ ਸੇਵਾ ਮੈਂ ਕਰਦਾ ਹੁੰਦਾ ਸੀ ਗੁਰਦੁਆਰੇ। ਅਤੇ ਇੱਕ ਦਿਨ ਅਚਾਨਕ ਸ਼ਾਮਾਂ ਦੇ ਤਿੰਨ ਚਾਰ ਵਜੇ ਦਾ ਟਾਈਮ ਸੀ ਅਤੇ Kirtan ਸੁਣ ਰਿਹਾ ਸੀ ਮੈਂ, ਅਤੇ ਉਸਤਾਦ ਜੀ ਉਹਨਾਂ ਦਾ Kirtan ਆ ਰਿਹਾ ਸੀ ਉਦੋਂ ਟੀ ਵੀ 'ਤੇ।
ਭਾਈ ਗੁਰਦੇਵ ਸਿੰਘ ਜੀ ਦਾ।
ਹਾਂਜੀ।
ਅੱਛਾ, ਇਹਨਾਂ ਨੂੰ ਸੁਣਦੇ ਸੀ ਪੁਰਾਣੇ ਹੀ।
ਹਾਂਜੀ, ਦਿੱਲੀ ਤੋਂ ਮਿੱਠਾ ਟਿਵਾਣਾ ਤੋਂ Kirtan ਆ ਰਿਹਾ ਸੀ ਲਾਈਵ ਪੀ ਟੀ ਸੀ ਪੰਜਾਬੀ 'ਤੇ, ਅਤੇ ਉਹ ਮੈਂ ਸੁਣ ਰਿਹਾ ਸੀ।
ਹੂੰ ਹੂੰ
ਉਦੋਂ ਉਦੋਂ ਇੰਟਰਵਿਊ ਸੁਣੀ ਉਸਤਾਦ ਜੀ ਉਹਨਾਂ ਦੀ।
ਹੂੰ
ਇਹਨਾਂ ਨੇ ਅਕੈਡਮੀ ਬਾਰੇ ਆਖਿਆ ਸੀ ਕਿ ਅਸੀਂ ਅਕੈਡਮੀ ਬਣਾ ਰਹੇ ਹਾਂ Amritsar ਦੇ ਵਿੱਚ, ਅਤੇ ਮੈਂ ਉਦੋਂ ਨੰਬਰ ਨੋਟ ਕਰ ਲਿਆ। ਪਰ ਉਦੋਂ ਮੇਰੇ ਮਨ 'ਚ ਵਿਚਾਰ ਨਹੀਂ ਆਇਆ ਸੀ ਕਿ ਮੈਂ ਜਾਣਾ ਹੈ ਜਾਂ ਮੈਂ ਸਿੱਖਣਾ ਹੈ।
ਹੂੰ
ਪਰ ਫਿਰ ਮੈਂ ਪੰਜ ਵਜੇ ਦਾ ਟਾਈਮ ਹੋਇਆ, ਮੈਂ ਗੁਰਦੁਆਰਾ ਸਾਹਿਬ ਗਿਆ। ਮੈਂ ਉਦੋਂ ਹੱਥ ਦੇ ਵਿੱਚ ਝਾੜੂ ਫੜਿਆ ਸੀ ਅਤੇ ਮੇਰੇ ਮਨ 'ਚ ਆਪ ਹੀ ਅੰਦਰ ਵਿਚਾਰ ਆਈ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਕਿ ਮੈਂ Kirtan ਕਰਨਾ।
ਹੂੰ ਹੂੰ ਗੁਰੂ ਸਾਹਿਬ ਨੇ ਆਪ ਹੀ ਬਖਸ਼ਿਸ਼ ਕੀਤੀ ਹੈ।
ਹਾਂਜੀ, ਫਿਰ ਮੇਰਾ ਅੰਦਰੋਂ ਮੇਰਾ ਦਿਲ ਵੀ ਕਰ ਰਿਹਾ ਸੀ ਕਿ ਮੈਂ ਹੱਥ ਨਹੀਂ ਹੈਗਾ, ਮੈਂ ਫੋਨ ਕਰਕੇ ਕੀ ਕਵਾਂਗਾ, ਕਿੱਦਾਂ Kirtan ਸਿੱਖਾਂਗਾ।
ਹੂੰ
ਅਤੇ ਇੱਕ ਦੋ ਵਾਰੀ ਮੈਂ ਫੋਨ ਹੱਥ 'ਚ ਫੜਿਆ, ਪਰ ਲਾਵਾਂ ਨਾ, ਹਿੰਮਤ ਨਹੀਂ ਪਈ।
ਹਿੰਮਤ ਨਹੀਂ ਪਈ।
ਫਿਰ ਆਪ ਹੀ ਧੱਕੇ ਨਾਲ ਫੋਨ ਲੱਗ ਗਿਆ ਮੇਰੇ ਕੋਲੋਂ ਉਸਤਾਦ ਜੀ ਉਹਨਾਂ ਨੂੰ।
ਹੂੰ।
ਫਿਰ ਮੈਂ ਫੋਨ ਲਾਇਆ ਉਸਤਾਦ ਜੀ ਉਹਨਾਂ ਨੂੰ ਤੇ ਮੈਂ ਦੱਸਿਆ ਉਸਤਾਦ ਜੀ ਨੂੰ ਮੈਂ Kirtan ਸਿੱਖਣਾ ਚਾਹੁੰਦਾ।
ਹੂੰ।
ਮੈਂ ਦੱਸਿਆ ਨਹੀਂ ਸੀ ਕਿ ਮੇਰਾ ਹੱਥ ਨਹੀਂ ਹੈਗਾ ਉਦੋਂ।
ਹੂੰ।
ਤੇ ਉਸਤਾਦ ਜੀ ਨੇ ਆਂਦੇ ਕਿ ਕੁਛ ਗਾ ਕੇ ਸੁਣਾ ਕੇ ਦੱਸ।
ਹੂੰ।
ਤੇ ਮੈਂ ਸ਼ਬਦ ਸੁਣਾਇਆ ਉਦੋਂ, ਗੁਰਪੂਰੇ ਮੇਰੀ ਰੱਖ ਲਈ, ਗਾ ਕੇ ਉਹਦੇ ਮੂੰਹ ਤੋਂ।
ਫੋਨ ਤੇ?
ਹਾਂਜੀ। ਤੇ ਉਸਤਾਦ ਜੀ ਹੁਣੀ ਆਂਦੇ ਕਿ ਤੁਸੀਂ ਇੱਥੇ ਆ ਜਾਓ, ਮੈਂ Kirtan ਸਿਖਾਵਾਂਗਾ ਤੈਨੂੰ।
ਇਹ ਗੱਲ ਹੈ ਤਿੰਨ ਚਾਰ ਸਾਲ ਪੁਰਾਣੀ?
ਹਾਂਜੀ, ਇਹ ਦੋ ਹਜ਼ਾਰ ਸੋਲਾਂ ਦੀ ਗੱਲ ਹੈ ਜੀ।
ਅੱਛਾ, ਫਿਰ ਤਾਂ ਨੌ ਸਾਲ ਪੁਰਾਣੀ ਗੱਲ ਹੋ ਗਈ।
ਹਾਂਜੀ ਹਾਂਜੀ, ਦੋ ਹਜ਼ਾਰ ਸੋਲਾਂ ਦੇ ਵਿੱਚ ਅਕੈਡਮੀ 'ਚ ਆਏ ਸੀ ਅਸੀਂ।
ਅੱਛਾ ਅੱਛਾ।
ਤੇ ਜਦੋਂ ਮੈਂ ਆਇਆ ਤੇ ਡ੍ਰੀਮ ਸਿਟੀ ਆਇਆ ਸੀ ਮੈਂ ਉਸਤਾਦ ਜੀ ਹੁਣਾਂ ਦੇ ਘਰੇ।
ਹੂੰ।
ਤੇ ਮੈਂ ਆਇਆ ਤੇ ਉਸਤਾਦ ਜੀ ਹੁਣੀ ਪ੍ਰੋਗਰਾਮ ਤੋਂ ਉਦੋਂ ਆਏ ਸੀ ਤੇ ਆ ਕੇ ਉਸਤਾਦ ਜੀ ਨੇ ਜਦੋਂ ਮੈਨੂੰ ਵੇਖਿਆ ਉੱਥੇ।
ਅੱਛਾ, ਉਦੋਂ ਪਹਿਲਾਂ ਭਾਈ ਸਾਹਿਬ ਹੋਰਾਂ ਨੂੰ ਨਹੀਂ ਪਤਾ ਸੀ ਕਿ ਤੁਸੀਂ ਦਿਵਿਆਂਗ ਹੋ, ਵੀ ਇੱਕ ਬਾਂਹ ਨਹੀਂ ਹੈਗੀ?
ਮੈਨੂੰ ਪਤਾ ਨਹੀਂ, ਨਹੀਂ ਨਹੀਂ ਜੀ, ਨਹੀਂ ਪਤਾ ਨਹੀਂ ਸੀ ਜੀ।
ਅੱਛਾ, ਇਹਨਾਂ ਨੇ ਵੇਖ ਕੇ ਫਿਰ ਕੀ ਰਿਐਕਸ਼ਨ ਸੀ ਇਹਨਾਂ ਦਾ?
ਹਾਂਜੀ, ਨਾ ਮੈਂ ਦੱਸਿਆ ਸੀ ਤੇ ਨਾ ਉਸਤਾਦ ਜੀ ਉਹਨਾਂ ਨੂੰ ਪਤਾ ਸੀ।
ਹੂੰ।
ਤੇ ਉਸਤਾਦ ਜੀ ਉਹਨਾਂ ਨੇ ਜਦੋਂ ਮੈਨੂੰ ਆ ਕੇ ਵੇਖਿਆ ਤੇ ਮੈਨੂੰ ਪੁੱਛਿਆ ਕੌਣ ਹੈ, ਮੈਂ ਦੱਸਿਆ ਕਿ ਮੈਂ Kirtan ਸਿੱਖਣਾ ਚਾਹੁੰਦਾ, ਆਪ ਜੀ ਨਾਲ ਗੱਲ ਹੋਈ ਸੀ ਤੇ ਕਲਕੱਤੇ ਤੋਂ ਆਇਆ ਜੀ ਮੈਂ ਉੱਥੋਂ।
ਹੂੰ।
ਕਹਿੰਦੇ Kirtan ਕਿੱਦਾਂ ਸਿੱਖੇਂਗੇ, ਤੇਰਾ ਹੱਥ ਨਹੀਂ ਹੈਗਾ। ਉਸਤਾਦ ਜੀ ਨੇ ਮੈਨੂੰ ਦੱਸਿਆ।
ਹੂੰ।
ਤੇ ਮੈਂ ਹਾਂਜੀ, ਮੈਂ ਫਿਰ ਕਿਰਾਇਆ ਮਸਾਂ ਲਾ ਕੇ ਆਇਆ ਜੀ ਕਲਕੱਤੇ ਤੋਂ ਜਦੋਂ ਆਏ, ਘਰ ਦੇ ਹਾਲਾਤ ਇੱਦਾਂ ਦੇ ਸੀ।
ਚੈੱਕ ਕੀਤਾ ਹੋਣਾ ਵੀ ਹੌਸਲਾ ਕਿੰਨਾ ਕੁ ਮੁੰਡੇ 'ਚ ਹੈ। ਹੂੰ। ਹੂੰ।
ਮੈਂ ਕਿਹਾ ਮੈਂ ਤਾਂ ਕਿਰਾਇਆ ਮਸਾਂ ਲਾ ਕੇ ਆਇਆ, ਮੇਰੇ ਕੋਲ ਜਾਣ ਦਾ ਕਿਰਾਇਆ ਵੀ ਨਹੀਂ ਹੈਗਾ।
ਹੂੰ।
ਫਿਰ ਉਸਤਾਦ ਜੀ ਹੁਣੀ ਸਾਨੂੰ ਉੱਤੇ ਲੈ ਕੇ ਗਏ, ਉੱਤੇ ਘਰੇ ਬਿਠਾਇਆ ਉੱਤੇ, ਤੇ ਉੱਪਰ ਲੈ ਜਾ ਕੇ ਮੈਨੂੰ ਚਾਹ ਪਾਣੀ ਪਿਆ ਕੇ ਤੇ ਮੈਨੂੰ ਵਾਜਾ ਇੱਦਾਂ ਰੱਖ ਕੇ ਆਂਦੇ ਆਂਦੇ ਕਿ ਪੈਰ ਗਾਂਹ ਕਰਕੇ ਥੋੜ੍ਹਾ ਕੋਸ਼ਿਸ਼ ਕਰ ਜਾਂ।
ਹੂੰ। ਹੂੰ।
ਮੈਂ ਹਲਕਾ ਜਿਹਾ ਪੈਰ ਗਾਂਹ ਕੀਤਾ, ਫਿਰ ਉਸਤਾਦ ਜੀ ਨੇ ਦੱਸਿਆ ਕਿ ਪੈਰ ਇੱਦਾਂ ਕਰਕੇ ਹਿਲਾ।
ਹੂੰ।
ਤੇ ਮੈਂ ਹਿਲਾਇਆ, ਕੋਸ਼ਿਸ਼ ਕੀਤੀ। ਫਿਰ ਉਸਤਾਦ ਜੀ ਨੇ ਹੁਣ ਤੂੰ ਸਿੱਖ ਸਕਦਾ ਹੈ, ਮੈਂ ਤੈਨੂੰ ਸਿਖਾਵਾਂਗਾ।
ਅੱਛਾ, ਉੱਥੇ ਮੌਕੇ ਤੇ ਹੀ ਫੈਸਲਾ ਹੋ ਗਿਆ ਵੀ ਸਿੱਖ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ।
ਮਨ 'ਚ ਸੀਗਾ ਡਰ ਵੀ ਇਹ ਮੇਰੇ ਤੋਂ ਕੰਮ ਨਹੀਂ ਹੋਣਾ?
ਪਹਿਲਾਂ ਡਰ ਹੈਗਾ ਸੀ ਜਦੋਂ ਮੈਂ ਘਰੋਂ ਤੁਰਿਆ ਸੀ ਉੱਥੋਂ ਕਲਕੱਤਿਓਂ, ਤੇ ਉਦੋਂ ਡਰ ਹੈਗਾ ਸੀ ਕਿ ਪਰਿਵਾਰ ਨੂੰ ਮੈਂ ਘਰਦਿਆਂ ਨੂੰ ਸਾਰਿਆਂ ਨੂੰ ਨਹੀਂ ਦੱਸਿਆ ਜੀ।
ਹੂੰ। ਪਰਿਵਾਰ ਨੂੰ ਦੱਸਿਆ ਸੀ? ਹੂੰ।
ਬਸ ਅਚਾਨਕ ਮੇਰੇ ਮੰਮੀ ਡੈਡੀ ਨੂੰ ਪਤਾ ਸੀ, ਬਾਕੀ ਹੋਰ ਕਿਸੇ ਨੂੰ ਨਹੀਂ ਪਤਾ।
ਅੱਛਾ, ਇਹ ਫੁਰਨਾ ਕਿਵੇਂ ਫੁਰਿਆ? ਮਤਲਬ ਕਿਸੇ ਹੋਰ ਕੰਮ ਵੱਲ ਧਿਆਨ ਨਹੀਂ ਗਿਆ ਕਿ ਮੈਂ ਕੋਈ ਹੋਰ ਕੰਮ ਸਿੱਖ ਸਕਦਾ, ਕਰ ਸਕਦਾ?
ਨਹੀਂ ਜੀ, ਮੈਂ ਮੈਂ ਪੜ੍ਹਾਈ ਕਰ ਰਿਹਾ ਸੀ, ਦਸਵੀਂ ਦੇ ਪੇਪਰ ਦੇਣੇ ਸੀ।
ਹੂੰ। ਹੂੰ।
ਮੈਂ ਜਦੋਂ ਮੇਰੇ ਮਨ 'ਚ ਵਿਚਾਰ ਆਇਆ ਕਿ ਮੈਂ ਅਕੈਡਮੀ ਦਾ ਨਾਮ ਜਦੋਂ ਸੁਣਿਆ ਮੈਂ ਇੱਥੇ ਜਾਣਾ, ਮੈਂ ਮੇਰੀ ਸਾਜੀ ਨਾਲ ਗੱਲ ਹੋ ਗਈ ਤੇ ਉਦੋਂ ਘਰਦਿਆਂ ਨੇ ਆਖਿਆ, ਆਂਦੇ ਤੂੰ ਆਹ ਕਰ ਲਾ, ਕੁਛ ਕਰ ਲਾ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਜਾਣਾ, ਮੇਰੀ ਟਿਕਟ ਕਰਾਓ ਤੇ ਮੈਂ ਜਾਣਾ ਪੰਜਾਬ, Kirtan ਸਿੱਖਣਾ ਮੈਂ।
ਰੋਜ਼ਮੱਰਾ ਦੀ ਜ਼ਿੰਦਗੀ 'ਚ ਤਾਂ ਇੱਕ ਬਾਂਹ ਨਾ ਹੋਣ ਕਰਕੇ ਕਾਫੀ ਮੁਸ਼ਕਲਾਂ ਆਉਂਦੀਆਂ, ਪਰ ਹੁਣ ਅਸੀਂ ਵੇਖਿਆ ਸੀ ਦਸਤਾਰ ਵੀ ਬੜੀ ਸੋਹਣੀ ਸਜਾਉਂਦੇ ਹੋ ਤੇ Kirtan ਵੀ ਅਹ, ਤੁਸੀਂ ਬੜਾ ਵਧੀਆ ਗਾਇਨ ਕਰਦੇ ਹੋ, ਹਨਾ?
ਹਾਂਜੀ ਹਾਂਜੀ। ਪਹਿ ਪਹਿਲਾਂ ਬਹੁਤ ਜ਼ਿਆਦੀਆਂ ਆਉਂਦੀਆਂ ਰਹੀਆਂ। ਹਾਂਜੀ ਹਾਂਜੀ।
ਇਹ ਕਿੱਦਾਂ ਮੁਮਕਿਨ ਹੋਇਆ, ਮਤਲਬ ਇੱਕ ਹੱਥ ਦੇ ਨਾਲ ਦਸਤਾਰ ਸਜਾਉਣਾ ਐਡੀ ਸੋਹਣੀ ਜਾਂ Harmonium ਤੇ ਪੂਰਾ ਪਰਪੱਕ ਹੋਣਾ?
ਅਰੇ ਇਹ ਜੀ ਪਹਿਲਾਂ ਬਹੁਤ ਜ਼ਿਆਦਾ ਮੁਸ਼ਕਿਲ ਲੱਗਦਾ ਹੁੰਦਾ ਸੀ ਜਦੋਂ ਮੈਂ ਇਸ ਅਕੈਡਮੀ 'ਚ ਨਹੀਂ ਆਇਆ ਸੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ, ਉਦੋਂ ਬਹੁਤ ਜ਼ਿਆਦਾ ਮੁਸ਼ਕਿਲ ਲੱਗਦਾ ਸੀ।
ਹੂੰ। ਹੂੰ।
ਪਰ ਹੁਣ ਇਸ ਟਾਈਮ ਮੈਨੂੰ ਅੱਠ ਸਾਲ ਹੋ ਗਏ ਇਸ ਅਕੈਡਮੀ ਦੇ ਵਿੱਚ ਅਤੇ ਇੱਥੇ ਹਰ ਇੱਕ ਚੀਜ਼ ਸਿੱਖਣ ਨੂੰ ਮਿਲੀ ਹੈ।
ਦਸਤਾਰ ਸਜਾਣੀ ਵੀ ਇੱਥੇ ਆ ਕੇ ਸ਼ੁਰੂ ਕੀਤੀ?
ਹਾਂਜੀ, ਦਸਤਾਰ ਪਹਿਲਾਂ ਮੈਂ ਉਹ ਹਾਂਜੀ, ਉੱਦਾਂ ਪਰਨਾ ਬੰਨ੍ਹਦਾ ਸੀ, ਪਰ ਇੱਥੇ ਆ ਕੇ ਦਸਤਾਰ ਸਿਖਾਉਣੀ, ਬੰਨ੍ਹਣੀ, ਫਿਰ ਖਾਣਾ ਵੀ ਆਪ ਬਣਾ ਲਈਦਾ, ਸਾਰਾ ਕੁਝ ਕਰ ਲਈਦਾ।
ਇੱਕ ਇੱਕ ਹੱਥ ਨਾਲ? ਹੂੰ। ਇੱਕੋ ਹੱਥ ਨਾਲ?
ਹਾਂਜੀ, ਕੁਛ ਕਹੀ ਚਲਾਉਣੀ ਹੋਵੇ, ਕੁਛ ਰੇਹੜੀਆਂ ਵਗੈਰਾ ਸਮਾਨ ਕੁਛ ਕਰਨਾ ਹੋਵੇ, ਉਹ ਸਾਰਾ ਕੁਛ ਇੱਥੇ ਸਿੱਖਿਆ ਸੀ। ਅਤੇ ਹੁਣ ਕਿਸੇ ਚੀਜ਼ ਦੀ ਮੁਸ਼ਕਿਲ ਨਹੀਂ ਆਉਂਦੀ।
ਇਹਦਾ ਇਹਦਾ ਸਾਰੇ ਦਾ ਕ੍ਰੈਡਿਟ ਕਿਹਨੂੰ ਦਿੰਦੇ ਹੋ? ਮਤਲਬ ਜਿਹੜਾ ਇੱਕ ਹੱਥ ਦੇ ਨਾਲ ਨਵੇਂ ਸਿਰੋਂ ਜ਼ਿੰਦਗੀ ਸ਼ੁਰੂ ਕੀਤੀ ਹੈ।
ਨਵੀਂ ਜ਼ਿੰਦਗੀ ਸ਼ੁਰੂ ਤੋਂ ਸਾਡੀ ਉਸਤਾਦ ਜੀ ਉਹਨਾਂ ਨੇ ਕੀਤੀ ਹੈ।
ਪਰ ਇਹ ਤੁਹਾਡੇ ਅੰਦਰ ਹੌਸਲਾ ਵੀ ਸੀ ਨਾ, ਤਾਂ ਹੀ ਹੋਇਆ ਸਾਰਾ ਕੁਝ।
ਹੌ ਹੌਸ ਹੌਸਲਾ ਵੀ ਉਸਤਾਦ ਜੀ ਨੇ ਦਿੱਤਾ ਜਦੋਂ ਇੱਥੇ ਆਏ। ਪਹਿਲਾਂ ਕਹੀ ਚਲਾਉਣੀ ਬਹੁਤ ਔਖੀ ਹੁੰਦੀ ਹੈ ਵੈਸੇ ਇੱਕ ਹੱਥ ਦੇ ਨਾਲ, ਪਰ ਇੱਥੇ ਮੈਨੂੰ ਭਾਵੇਂ ਸਾਰੀ ਦਿਹਾੜੀ ਲਾਈ ਰੱਖੋ ਕਹੀ ਦੇ ਨਾਲ।
ਹੂੰ। ਤੇ ਰੋਜ਼ ਕਿੰਨੇ ਘੰਟੇ ਰਿਆਜ਼ ਕਰਦੇ ਹੋ ਫਿਰ?
ਸਾਰੀ ਦਿਹਾੜੀ ਰਿਆਜ਼ ਹੁੰਦਾ ਜੀ, ਉਹ ਨਾਲ ਸਾਡੇ ਕਲਾਸਰੂਮ ਹੈ, ਬਸ ਉੱਥੇ ਸਟੇਜ 'ਤੇ ਅਸੀਂ ਕਰਦੇ ਰਹਿੰਦੇ ਜੀ Kirtan.
ਹੂੰ। ਤੇ ਹੁਣ ਸਮਾਗਮਾਂ ਜਾ ਕੇ ਕਰਦੇ ਹੋ ਸੀ ਫਿਰ?
ਹਾਂਜੀ।
ਜਾਂਦੇ ਹੋ ਸਮਾਗਮਾਂ 'ਚ?
ਹਾਂਜੀ, ਉਸਤਾਦ ਜੀ ਉਹਨਾਂ ਨੇ ਸਾਨੂੰ ਕੁਛ ਡੇਢ ਸਾਲ ਸਾਨੂੰ ਆਸਟ੍ਰੇਲੀਆ ਦੇ ਵਿੱਚ ਵੀ ਭੇਜਿਆ ਸੀ Kirtan ਕਰਨ ਵਾਸਤੇ।
ਅੱਛਾ, ਆਸਟ੍ਰੇਲੀਆ।
ਹਾਂਜੀ ਹਾਂਜੀ, ਆਸਟ੍ਰੇਲੀਆ ਡੇਢ ਸਾਲ ਲਾ ਕੇ ਹੁਣ ਕੁਛ ਦਿਨ ਪਹਿਲਾਂ ਹੀ।
ਲੋਕੀ ਬੜਾ ਹੈਰਾਨ ਜੇ ਨਹੀਂ ਹੁੰਦੇ ਵੀ ਕਿਸ ਤਰ੍ਹਾਂ ਪੋਸੀਬਲ ਹੈ ਇਹ?
ਹਾਂਜੀ, ਮੈਂ ਜਿਨ੍ਹਾਂ ਹਾਂਜੀ, ਜਿਨ੍ਹਾਂ ਦੇ ਨਾਲ ਮੈਂ ਹੈਗਾ ਭਾਈ ਗੁਰਸਾਗਰ ਸਿੰਘ ਰਤਨ, Amritsar ਦੇ ਰਾਗੀ ਨੇ, ਉਹ ਅਕੈਡਮੀ 'ਚ ਰਹਿੰਦੇ ਸਾਡੇ ਨਾਲ, ਉਹਨਾਂ ਦੇ ਨਾਲ ਸਾਈਡ 'ਤੇ ਆ ਮੈਂ, ਅਤੇ ਪ੍ਰੋਗਰਾਮ ਉਹਨਾਂ ਨੂੰ ਆਉਂਦੇ ਨੇ ਜਾਂ ਉਸਤਾਦ ਜੀ ਦਿੰਦੇ ਨੇ।
ਪੁੱਛਦੇ ਆ ਲੋਕ ਆ ਕੇ ਫਿਰ? ਹੂੰ। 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 ਹੂੰ।
ਮੇਰੇ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ, ਮੇਰਾ ਉਦੋਂ ਪਤਾ ਲੱਗਦਾ ਜਦੋਂ ਮੈਂ ਸਟੇਜ 'ਤੇ ਜਾਂਦਾ ਹੈ।
ਜਦੋਂ ਵੇਖਦੇ ਜਾ ਕੇ ਸੰਗਤ ਕੀ ਪੁੱਛਦੀ ਫਿਰ ਆ ਕੇ?
ਹਾਂਜੀ। ਸੰਗਤ ਬਸ ਹੌਸਲਾ ਦਿੰਦੇ ਆ, ਬਹੁਤ ਪਿਆਰ ਕਰਦੇ ਆ।
ਪਿਆਰ ਦਿੰਦੇ ਹਨਾ, ਪਿਆਰ ਦਿੰਦੇ ਆ।
ਹਾਂਜੀ, ਪਿਆਰ ਕਰਦੇ ਆ। ਇਹਦੇ
ਕੀ ਸੋਚਦੇ ਹੋ ਅੱਗੇ ਹੁਣ?
ਅੱਗੇ ਬਸ Kirtan ਕਰਨਾ ਚਾਹੁੰਦੇ ਹਾਂ, ਸੁਪਨਾ ਹੈਗਾ ਜੀ ਦਰਬਾਰ ਸਾਹਿਬ ਬਹਿ ਕੇ ਇੱਕ ਵਾਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ Kirtan ਕਰਨ।
ਹਰਿਮੰਦਰ ਸਾਹਿਬ, ਗੁਰੂ ਰਾਮਦਾਸ ਦੇ ਦਰ ਤੇ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ
ਹਾਂਜੀ, Kirtan ਕਰਨ ਦਾ।
ਕੋਸ਼ਿਸ਼ ਕੀਤੀ ਕਦੇ?
ਨਹੀਂ ਜੀ, ਅਜੇ ਨਹੀਂ, ਅਜੇ ਬਸ ਸੰਗਤਾਂ ਦੇ ਵਿੱਚ। ਹੁਣ ਅਸੀਂ ਥੋੜ੍ਹੇ ਦਿਨ ਪਹਿਲਾਂ ਅਸੀਂ ਇੰਦੌਰ ਗਏ ਸੀ Kirtan ਕਰਨ, ਉੱਥੋਂ ਸੰਗਤਾਂ ਦਾ ਬੜਾ ਪਿਆਰ ਮਿਲਿਆ ਇੰਦੌਰ।
ਹੂੰ।
ਉੱਥੇ ਸੰਗਤਾਂ ਨੇ ਵੇਖਿਆ ਮੈਂ ਜਿੱਦਾਂ ਪੈਰ ਨਾਲ ਵਾਜਾ ਵਜਾ ਰਿਹਾ ਸੀ, ਅਤੇ ਇੱਕ ਸੰਗਤ ਨੇ ਸਾਨੂੰ ਕੈਸੀਓ ਲੈ ਕੇ ਗਿਫਟ ਕੀਤਾ ਉੱਥੇ।
ਹੂੰ। ਹੂੰ।
ਉਸ ਤੋਂ ਪਹਿਲਾਂ ਵੀ ਸਾਨੂੰ ਬਹੁਤ ਪਿਆਰ ਮਿਲਿਆ। ਸਾਨੂੰ ਉਸਤਾਦ ਜੀ ਉਹਨਾਂ ਨੇ ਲਖਨਊ ਦੇ ਵਿੱਚ ਪ੍ਰੋਗਰਾਮ ਭੇਜਿਆ ਸੀ, ਹਾਂਜੀ, ਉੱਥੇ ਕਰਕੇ ਆਏ ਹਾਂ, ਜਾਂ ਗੰਗਾ ਨਗਰ ਗਏ ਸੀ।
ਹੂੰ। ਕੋਈ ਅਪੀਲ, ਕੋਈ ਸੁਨੇਹਾ ਸੰਗਤ ਨੂੰ ਜਾਂ ਉਹਨਾਂ ਲੋਕਾਂ ਨੂੰ ਜਿਹੜੇ ਮਾੜੀ ਮੋਟੀ ਗਲਤੀ ਢਹਿ ਢੇਰੀ ਹੋ ਜਾਂਦੇ, ਨਿਰਾਸ਼ ਹੋ ਜਾਂਦੇ ਆ, ਮਨਪ੍ਰੀਤ ਸਿੰਘ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਆਧਾਰ ਤੇ ਕੋਈ ਸੁਨੇਹਾ ਦੇਣਾ ਚਾਹੁੰਦਾ ਹੈ?
ਸੁਨੇਹਾ ਉਹਨਾਂ ਲੋਕਾਂ ਨੂੰ ਮੇਰੇ ਵੱਲ ਵੇਖ ਕੇ ਇਹ ਹੋਣਾ ਚਾਹੀਦਾ ਕਿ ਮੈਂ ਹੌਸਲਾ ਨਹੀਂ ਛੱਡਿਆ, ਉਹ ਵੀ ਨਾ ਛੱਡਣ, ਉਹ ਵੀ ਕਰਨ।
ਹੂੰ। ਅੱਛਾ, ਹੁਣ ਪਰਿਵਾਰ ਕੀ ਕਹਿੰਦਾ ਹੈ? ਤੁਸੀਂ ਪਰਿਵਾਰ ਨੂੰ ਉਦੋਂ ਦੱਸਿਆ ਨਹੀਂ ਸੀ ਵੀ ਮੈਂ ਆਹ ਸੇਵਾ ਸ਼ੁਰੂ ਕਰਨੀ ਹੈ। ਅੱਜ ਪਰਿਵਾਰ ਮਾਣ ਮਹਿਸੂਸ ਕਰਦਾ ਹੈ?
ਉਦੋਂ ਮੇਰੇ ਘਰ, ਹਾਂਜੀ, ਮੇਰੇ ਖੁਦ ਦੇ ਘਰ ਦੇ ਵੀ ਉਦੋਂ ਕਹਿੰਦੇ ਹੁੰਦੇ ਸੀ, ਕਹਿੰਦੇ ਕਿ ਤੂੰ ਪੜ੍ਹਾਈ ਕਰ ਲੈ, ਤੈਨੂੰ ਵਿਕਲਾਂਗ ਕੋਟੇ ਦੇ ਵਿੱਚ ਜੋਬ ਮਿਲ ਜੇਗੀ ਅਤੇ ਇਹੋ ਜਿਹਾ ਕੰਮ ਕਰ ਲੈ ਤੂੰ।
ਹੂੰ।
ਮੇਰੇ ਖੁਦ ਮੰਮੀ ਡੈਡੀ ਮੇਰੇ ਕਹਿੰਦੇ ਹੁੰਦੇ ਸੀ, ਪਰ ਮੈਂ ਉਹਨਾਂ ਨਾਲ ਵੀ ਲੜ ਕੇ ਮੈਂ ਕਿਹਾ ਨਹੀਂ, ਮੈਂ Kirtan ਸਿੱਖਣਾ ਹੈ, ਮੈਂ ਪੰਜਾਬ ਜਾਣਾ ਮੈਂ।
ਗੱਡੀ 'ਚ ਰੁਮਾਲ ਕੱਢ ਕੇ ਲਿਆਂਦਾ।
ਅੱਜ ਮਾਣ ਮਹਿਸੂਸ ਕਰਦੇ ਹੋ?
ਹਾਂਜੀ।
ਜਾਂਦੇ ਹੋ, ਮਿਲ ਕੇ ਆਉਂਦੇ ਹੋ?
ਹਾਂਜੀ, ਮੈਂ ਜਾਂਦਾ ਹੁਣ ਮਹੀਨੇ ਦੋ ਮਹੀਨੇ ਬਾਅਦ ਮੈਂ ਘਰ ਜਾਂਦਾ ਹੁੰਦਾ।
ਹੂੰ।
ਹਾਂਜੀ, ਹੋ ਕੇ ਆਉਂਦੇ।
ਸਭ ਸਭ ਤੋਂ ਪਹਿਲਾਂ ਤਾਂ ਇਸੇ ਗੱਲ ਤੇ ਹੀ ਆਉਣਾ ਕਿ ਇਹ ਖਿਆਲ ਕਿੱਦਾਂ ਆਇਆ ਕਿ ਆਪਾਂ ਇੱਕ ਅਜਿਹੀ ਅਕੈਡਮੀ ਚਲਾਉਣੀ ਹੈ ਜਿਹਦੇ 'ਚ ਇਸ ਤਰ੍ਹਾਂ ਦੇ ਚੈਲੰਜ ਜਿਹੜੇ ਹੈ, ਸਪੈਸ਼ਲ ਬੱਚੇ, ਦਿਵਿਆਂਗ ਬੱਚੇ। ਅਸੀਂ ਵੇਖਿਆ ਇੱਥੇ ਸੂਰਮੇ ਵੀ ਹੈ, ਅਸੀਂ ਉਹ ਵੀ ਵੇਖਿਆ ਜਿਹਨਾਂ ਜਿਹੜੇ ਪੋਲੀਓ ਤੋਂ ਗ੍ਰਸਤ ਹੈ, ਉਹ ਸਾਰੇ ਬੱਚੇ ਤੁਹਾਡੇ ਕੋਲ ਆ ਕੇ Kirtan ਦੀ ਸਿਖਲਾਈ ਲੈ ਰਹੇ ਹੈ।
ਹੂੰ।
ਇਹ ਕਿਸ ਤਰ੍ਹਾਂ ਸ਼ੁਰੂ ਕੀਤਾ, ਕਿਸ ਤਰ੍ਹਾਂ ਮਨ ਚ ਆਇਆ?
ਪਹਿਲਾਂ ਤੇ ਸਾਰੀ ਸੰਗਤ ਨੂੰ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੜਾ ਅੱਛਾ ਸਵਾਲ ਤੁਸੀਂ ਪੁੱਛਿਆ ਵੀ ਇਹ ਵਿਚਾਰ ਤੁਹਾਡੇ ਅੰਦਰ ਕਿੱਦਾਂ ਆਇਆ। ਸ਼ੌਂਕ ਤਾਂ ਮੇਰਾ ਪਹਿਲੇ ਦਿਨ ਤੋਂ ਵੀ ਸੀ ਜਦੋਂ ਤੋਂ ਮੈਂ ਸਿੱਖਿਆ, ਕਿਉਂਕਿ ਮੈਂ ਇੱਕ ਪਿੰਡ 'ਚ ਉੱਠਿਆ ਵਾਂ ਜਿੱਥੇ ਬਹੁਤ ਮੁਸ਼ਕਲਾਂ ਸੀਗੀਆਂ, ਦੂਰ ਦੂਰ ਤੱਕ ਸਿਖਾਉਣ ਵਾਲੇ ਨਹੀਂ ਲੱਭਦੇ ਸੀ, ਕਿਉਂਕਿ ਜਿਹਨੇ ਮੁਸ਼ਕਲਾਂ ਨਾਲ ਸਿੱਖਿਆ ਹੋਵੇ ਨਾ, ਉਹਨਾਂ ਨੂੰ ਸਮਝਦਾ ਹੁੰਦਾ।
ਨਹੀਂ,
ਪਰ ਇੱਕ ਅਚਾਨਕ ਐਸਾ ਹਾਦਸਾ ਵੀ ਮੇਰੀ ਜ਼ਿੰਦਗੀ 'ਚ ਵਾਪਰਿਆ। ਮੈਂ, ਮੇਰਾ ਬੇਟਾ, ਮੇਰੀ ਪਤਨੀ, ਅਸੀਂ ਇਕੱਠੇ ਇੱਕ ਕਾਰ 'ਚ ਜਾ ਰਹੇ ਸੀਗੇ। ਰਸਤੇ ਵਿੱਚ ਸਾਡਾ ਐਕਸੀਡੈਂਟ ਹੋ ਚੱਲਿਆ ਸੀ, ਸਿੱਧੀ ਬੱਸ ਨਾਲ ਟੱਕਰ, ਕਿਉਂਕਿ ਬੱਸ ਵਾਲਾ ਹੋਰ ਕਿਸੇ ਬੰਨੇ ਵੇਖ ਰਿਹਾ ਸੀਗਾ। ਇਹ ਗੋਲਡਨ ਗੇਟ ਦੇ ਲਾਗੇ ਦੀ ਗੱਲ ਹੈ। ਤੇ ਬਿਲਕੁਲ ਸਾਡੇ ਨਾਲ ਗੱਡੀ ਦੀ ਗੱਡੀ ਖਹਿ ਕੇ ਲੰਘੀ। ਤੇ ਉਦੋਂ ਮੇਰਾ ਮਨ ਬਹੁਤ ਜ਼ਿਆਦਾ ਇਸ ਤਰ੍ਹਾਂ ਸੋਚਿਆ ਕਿ ਅੱਜ, ਹਾਂ, ਮੈਂ ਸੋਚਿਆ ਜੀ ਅੱਜ ਮਰ ਹੀ ਜਾਂਦੇ ਤੇ ਗੁਣ ਤਾਂ ਨਾਲ ਹੀ ਜਾਣਾ ਸੀਗਾ।
ਮਤਲਬ ਮੌਤ ਨੇੜਿਓਂ ਵੇਖੀ ਉਧਰ,
ਮੈਂ ਉਦੋਂ ਉੱਥੇ ਹੀ ਖਲੋ ਕੇ ਆਪਣੇ ਬੱਚਿਆਂ ਨੂੰ ਜਾਂ ਇਦਾਂ ਕਦੀ ਪਰਿਵਾਰ ਨਾਲ ਸਲਾਹ ਕੀਤੀ ਕਿ ਮੈਂ ਆਪਣਾ ਜ਼ਿੰਦਗੀ 'ਚ ਨਾ ਗੁਣ ਵੰਡਣਾ ਜ਼ਰੂਰ ਹੈ। ਔਰ ਇੱਕ ਇੱਕ ਲੋਕੀ ਸਿਖਾਉਂਦੇ ਹੁੰਦੇ ਨੇ ਕਿ ਆਪਾਂ ਫੀਸਾਂ ਲੈਣੀਆਂ, ਪੈਸੇ ਲੈਣੇ ਆ, ਬਿਜ਼ਨਸ ਬਣਾ ਕੇ ਸਿੱਖਣਾ। ਮੇਰਾ ਮਨ ਸੀ ਕਿ ਸਿਖਾਉਣਾ ਵੀ ਆ ਤੇ ਉਹਨਾਂ ਲੋਕਾਂ ਨੂੰ ਸਿਖਾਉਣਾ ਜਿਨ੍ਹਾਂ ਲੋਕਾਂ ਕੋਲੇ ਸਮਰੱਥਾ ਨਾ ਹੋਵੇ, ਜਿਹੜੇ ਕਿਤੇ ਪੈਸਾ ਦੇ ਕੇ ਸਿੱਖ ਸਕਦੇ ਆ ਉਹ ਜਾ ਕੇ ਸਿੱਖਣ।
ਸਮਰੱਥਾ ਨਹੀਂ ਹੈ, ਜਾਂ ਆਰਥਿਕ ਪੱਖੋਂ ਕਮਜ਼ੋਰ ਹੈ ਜਾਂ ਸਰੀਰਕ ਪੱਖੋਂ ਕਮਜ਼ੋਰ ਹੈ।
ਹਾਂਜੀ, ਇਸ ਕਰਕੇ ਮੈਂ ਉਦੋਂ ਤੋਂ ਲੈ ਕੇ ਸੋਚ ਰਿਹਾ ਸੀ ਕਿਵੇਂ ਕਿਵੇਂ ਹੋਏਗਾ। ਬਸ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਮੈਂ ਕਿੱਦਾਂ ਕਰੂੰਗਾ। ਅਸੀਂ ਡ੍ਰੀਮ ਸਿਟੀ ਦੇ ਵਿੱਚ ਦੋ ਕੁ ਕਮਰਿਆਂ 'ਚ ਸਟਾਰਟ ਕੀਤਾ। ਉੱਥੇ ਕਿਸੇ ਨੇ ਕਿਹਾ ਜੀ ਇੱਥੇ ਸਾਨੂੰ ਆਵਾਜ਼ ਬੜੀ ਆਉਂਦੀ ਹੈ। ਉੱਥੋਂ ਬਾਅਦ 'ਚ ਅਸੀਂ ਇਹਨੂੰ ਬਾਹਰ ਡਿਸਟਰਬ ਹੁੰਨੇ ਆ।
ਮਤਲਬ ਗੁਆਂਢੀ ਕਹਿੰਦੇ ਸੀ ਡਿਸਟਰਬ ਹੁੰਦੇ,
ਅਸੀਂ ਕਿਹਾ ਵੀ ਤੁਹਾਨੂੰ ਇਹ ਨਹੀਂ ਪਤਾ, ਇਹ ਤੁਹਾਨੂੰ ਸਕੂਨ ਦੇਣ ਵਾਲੀ ਚੀਜ਼ ਹੈ, ਅਸੀਂ ਡੀਜੇ ਨਹੀਂ ਚਲਾ ਰਹੇ।
ਮਤਲਬ ਤੁਸੀਂ ਡੀਜੇ ਨਹੀਂ ਚਲਾ ਰਹੇ ਉੱਥੇ, ਤੁਸੀਂ Kirtan.
ਪਰ ਗੁਰੂ ਰਾਮਦਾਸ ਨੇ ਫਿਰ ਇਹ ਸੇਵਾ ਨਹੀਂ ਹੁੰਦੇ ਜੀ, ਅੱਜ ਵੀ ਡੀਜੇ ਚੱਲਦੇ ਉੱਥੇ, ਉਦੋਂ ਨਹੀਂ ਹੁੰਦੇ ਉਹ।
ਮੇਲਾ ਡੀਜੇ ਚਲਾਉਂਦੇ ਹੁੰਦੇ ਡਿਸਟਰਬ ਨਹੀਂ ਹੋਣੇ ਸੀ ਉਹ
ਪਰ ਕੁਦਰਤ ਨੇ ਮਿਹਰਬਾਨੀ ਕੀਤੀ ਤੇ ਸਾਨੂੰ ਆਹ ਪਿੰਡ ਦੇ ਵਿੱਚ, ਪਿੰਡ ਪੰਡੋਰੀ ਮਹਿਮਾ, ਨੇੜੇ ਚੀਤਾ Amritsar, ਅਸੀਂ ਇੱਥੇ ਬੈਠੇ ਹੋਏ ਹਾਂ ਇਸ ਵੇਲੇ। ਇੱਥੇ ਅਸੀਂ ਭਾਈ ਸਾਹਿਬ ਤੰਬੂ ਲਾ ਕੇ ਬੈਠੇ ਸੀ ਸਭ ਤੋਂ ਪਹਿਲਾਂ ਇਹ ਜਗ੍ਹਾ 'ਚ।
ਆ ਜਗ੍ਹਾ 'ਚ,
ਸਾਡੇ ਕੋਲ ਉਦੋਂ ਸਮਰੱਥਾ ਇਹ ਵੀ ਨਹੀਂ ਹੈਗੀ ਸੀ
ਵੀ ਅਸੀਂ ਪੱਕੇ ਕਮਰੇ ਪਾ ਦਈਏ, ਅਕੈਡਮੀ ਸਟਾਰਟ ਕਰ ਦਈਏ ਕੋਈ।
ਪੱਕੇ ਕਮਰੇ ਪਾ ਲਈਏ। ਉਹਦੇ ਬਾਅਦ ਵਿੱਚ ਅਸੀਂ ਟਰਾਲੀ ਦੇ ਵਿੱਚ ਵੀ, ਮਤਲਬ ਤੰਬੂ ਸਾਡਾ ਉੱਡ ਗਿਆ ਇੱਕ ਰਾਤ, ਹਨੇਰੀ ਆਈ, ਬੱਚਿਆਂ ਵਿਚਾਰਿਆਂ ਬੜੀ ਮੁਸ਼ਕਲ ਰਾਤ ਕੱਢੀ।
ਹੂੰ ਹੂੰ
ਇੱਕ ਇਹ ਸੀ, ਇੱਕ ਹੋਰ ਸੀਗੇ ਦੋ ਨਾਲ ਸਿੰਘ, ਗੁਰਸਾਗਰ ਸਿੰਘ ਵੀ ਸੀਗਾ।
ਬਾਅਦ ਵਿੱਚ ਕੀ ਹੋਇਆ, ਅਸੀਂ ਟਰਾਲੀ ਵਿੱਚ ਜਿਵੇਂ ਕਿਸਾਨ ਧਰਨਾ ਲਾਉਂਦੇ ਆ, ਉਹ ਟਰਾਲੀ ਵਿੱਚ ਵੀ ਪੰਜ ਛੇ ਦਿਨ ਬਣਾਇਆ।
ਟਰਾਲੀ 'ਚ ਰਹਿਣ ਬਸੇਰਾ ਬਣਾ ਲਿਆ ਆਪਦਾ। ਹੂੰ।
ਫਿਰ ਮਹਾਰਾਜ ਨੇ ਕਿਰਪਾ ਕੀਤੀ, ਭਾਈ ਅਜੇ ਸਿੰਘ ਰਠੌੜ ਬੰਬੇ ਵਾਲਿਆਂ ਤੋਂ ਮਹਾਰਾਜ ਨੇ ਪ੍ਰੇਰਨਾ ਲਾਤੀ। ਫਿਰ ਉਹਨਾਂ ਨੇ ਸਾਨੂੰ ਵੱਡੀ ਸੇਵਾ ਕੀਤੀ ਕਿ ਇਹ ਜਿਹੜੀ ਬਿਲਡਿੰਗ ਉਹਨਾਂ ਨੇ ਪਵਾ ਕੇ ਦਿੱਤੀ ਹੈ। ਮਤਲਬ ਇੱਕ ਹੀ ਸਿੱਖ ਨੂੰ ਮਹਾਰਾਜ ਨੇ ਪ੍ਰੇਰਨਾ ਲਾਤੀ। ਹੁਣ ਬਹੁਤ ਵੱਡੀ ਸਪੋਰਟ ਸੀ ਜੀ।
ਇਹ ਵੀ ਬੜੀ ਵੱਡੀ ਸਪੋਰਟ ਸੀ।
ਮਤਲਬ ਮੇਰੇ ਮਨ ਵਿੱਚ ਸੀ ਕਿ ਮੈਂ ਕਰਨਾ, ਮਹਾਰਾਜ ਨੇ ਉਹਨਾਂ ਦੇ ਪ੍ਰੇਰਨਾ ਲਾਤੀ ਕਿ ਉਹਨਾਂ ਨੇ ਕਿਹਾ ਸੀ ਕਰਾਉਣਾ। ਤਾਂ ਇਹ ਜਿਹੜੀ ਚੀਜ਼ ਆ ਉਦੋਂ ਅਸੀਂ ਸ਼ੁਰੂ ਕੀਤੀ ਥੋੜ੍ਹੇ ਥੋੜ੍ਹੇ।
ਤਾਂ ਜਿੱਦਣ ਜਿੱਦਣ ਪਹਿਲੀ ਵਾਰੀ ਮਨਪ੍ਰੀਤ ਸਿੰਘ ਹਰੀ ਤੁਹਾਡੇ ਕੋਲੇ ਆਏ,
ਉਦੋਂ ਸਾਡੇ ਕੋਲ ਇੱਕ ਅਕੈਡਮੀ ਵੀ ਨਹੀਂ ਹੈਗੀ ਸੀ।
ਨਹੀਂ ਪਰ ਉਹ ਉਹ ਸੀਨ ਹੁਣ ਪੂਰਾ ਤੁਹਾਨੂੰ ਯਾਦ ਆ ਗਿਆ ਹੋਊਗਾ ਕਿ ਮਨਪ੍ਰੀਤ ਸਿੰਘ ਹਰੀ ਆਂਦੇ, ਤੁਸੀਂ ਵੇਖਦੇ ਹੋ ਕਿ ਇਹ ਤਾਂ ਦਿਵਿਆਂਗ ਹੈ, ਇਹਦੀ ਇੱਕ ਬਾਂਹ ਹੀ ਹੈ ਨਹੀਂ।
ਹਾਂ, ਮੈਨੂੰ ਹੁਣ ਤੇ ਇਹਨੂੰ ਦਾੜਾ ਆਇਆ ਨਾ, ਉਹਦੇ ਛੋਟਾ ਸੀ ਤੇ ਇੱਥੇ ਮਾੜੀ ਜਿਹੀ ਦਾੜੀ ਸੀਗੀ, ਪਤਲਾ ਜਿਹਾ ਬੱਚਾ ਸਾਹਮਣੇ ਮੇਰੇ ਘਰ ਦੇ ਖਲੋਤਾ ਹੋਇਆ।
ਹੂੰ ਹੂੰ ਹੂੰ
ਮੈਂ ਗੱਡੀ 'ਚ ਉਤਰ ਰਿਹਾ ਵਾਂ, ਇਹ ਕਹਿੰਦਾ ਜੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ, ਮੈਂ ਭਾਈ ਮਨਪ੍ਰੀਤ ਸਿੰਘ ਹਾਂ।
ਹੂੰ
ਮੈਂ ਕਿਹਾ ਕਿੱਥੋਂ? ਕਹਿੰਦਾ ਮੈਂ ਕਲਕੱਤੇ ਤੋਂ ਆਇਆ, ਕਿਉਂਕਿ ਪਿੰਡ ਭਾਵੇਂ ਤਾਂ ਨਜੀਬਾਬਾਦ ਆ ਯੂਪੀ 'ਚ, ਪਰ ਇਹ ਰਹਿੰਦਾ ਕਲਕੱਤੇ ਸੀਗਾ।
ਹੂੰ ਹੂੰ
ਤੇ ਉੱਥੇ ਫਿਰ ਮਹਾਰਾਜ ਨੇ ਐਸੀ ਕਿਰਪਾ ਕੀਤੀ, ਮੈਂ ਵੇਖ ਕੇ ਇਹਨੂੰ ਆਖਿਆ, ਮੈਂ ਕਿਹਾ ਵੀ ਮੁਸ਼ਕਲ ਆ ਤੇਰਾ ਇਹ ਕੰਮ ਸਿੱਖਣਾ।
ਹੂੰ
ਮੈਂ ਇਹਨੂੰ ਆਖਿਆ ਮੁੜ ਜਾਏ, ਤੇ ਰੋਣ ਲੱਗ ਗਿਆ ਕਿ ਮੈਂ ਤੇ ਕਿਰਾਇਆ ਵੀ ਨਹੀਂ ਹੈਗਾ ਮੇਰੇ ਕੋਲ, ਤੁਸੀਂ ਮੈਨੂੰ ਕਹਿੰਦੇ ਸਿੱਖਣਾ ਨਹੀਂ, ਹੁਣ ਤੂੰ ਸਿੱਖ ਨਹੀਂ ਸਕਦਾ। ਫਿਰ ਮੈਂ ਇਹਨੂੰ ਮੇਰਾ ਫਲੈਟ ਜਿਹੜਾ ਮੈਂ ਉਹ ਗਰਾਊਂਡ ਤੇ ਖੜੇ ਹੋਏ ਥੱਲੇ, ਮੈਂ ਇਹਨੂੰ ਉੱਪਰ ਆਪਣੇ ਫਲੈਟ 'ਚ ਲੈ ਗਿਆ।
ਹੂੰ
ਉੱਤੇ ਜਾ ਕੇ ਮੈਂ ਕਿਹਾ ਵਾਜਾ ਖੋਲ ਹਾਂ ਭਲਾ। ਪਹਿਲਾਂ ਤੇ ਇਹਨੇ ਬੜਾ ਮੁਸ਼ਕਲ ਨਾਲ ਵਾਜਾ ਖੋਲ੍ਹਣ ਦਾ ਯਤਨ ਕੀਤਾ, ਉਦੋਂ ਨਹੀਂ ਪ੍ਰੈਕਟਿਸ, ਮੈਂ ਖੋਲ ਕੇ ਅੱਗੇ ਰੱਖਤਾ। ਫਿਰ ਮੈਂ ਇਹਨੂੰ ਆਖਿਆ ਵੀ ਆਹ ਪੱਖਾ ਮਾਰ ਇਹ ਤਾਂ ਪੈਰ ਨਾਲ ਮਾੜਾ ਜਿਹਾ ਲਾ, ਹਵਾ ਭਰ ਮਾੜੀ ਜੀ। ਇਹਨੇ ਥੋੜੀ ਜਿਹੀ ਤਰ੍ਹਾਂ ਹਵਾ ਭਰੀ। ਮੈਂ ਕਿਹਾ ਵੀ ਮਿੱਤਰਾ ਹੈ ਤੇ ਔਖਾ ਹੀ, ਪਰ ਜੇ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਪੱਖਾ ਮਾੜਾ ਮਾੜਾ ਮਾਰ ਕੇ ਹਵਾ ਭਰ ਲੇਗਾ ਤੇ ਫਿਰ ਮੈਂ ਤੈਨੂੰ ਸਰਗਮਾ ਸਿਖਾ ਦੂੰਗਾ। ਇਹਨੇ ਕਿਹਾ ਜੀ ਠੀਕ ਹੈ। ਇਹਨੇ ਫਿਰ ਹਿੰਮਤ ਵਿਖਾਈ ਹੈ ਜੀ। ਮੈਂ ਕਹਿੰਦਾ ਉਂਝ ਭਾਜੀ ਇਸ ਸੱਚੀ ਦੱਸਾਂ, ਬਾਂਹ ਨਾਲ ਪੱਖਾ ਵਜਾਉਣਾ ਵੀ ਔਖਾ ਹੁੰਦਾ ਵਾ ਬਹੁਤ ਜ਼ਿਆਦਾ, ਕੋਈ ਸ਼ੱਕ ਨਹੀਂ।
ਪਰ ਉਹ ਕਿੰਨਾ ਕੁ ਮੁਸ਼ਕਿਲ ਸੀਗਾ ਸਿਖਾਉਣਾ?
ਜਿਹੜਾ ਨਵਾਂ ਬੰਦਾ ਹੁੰਦਾ ਨਾ, ਉਹਦਾ ਆਹ ਬਾਂਹ ਦਾ ਜਿਹੜਾ ਮਸਲ ਉਹ ਪੀੜ ਕਰਨ ਲੱਗ ਪੈਂਦਾ, ਤੇ ਲੱਤ ਨਾਲ ਤੇ ਬੇਹੱਦ ਮੁਸ਼ਕਲ ਆ ਜੀ,
ਹੂੰ ਕਾਫੀ ਮੁਸ਼ਕਿਲ ਆਈ।
ਬਹੁਤ ਜ਼ਿਆਦਾ ਮੁਸ਼ਕਲ ਆ। ਮੈਨੂੰ ਕੋਈ ਕਹੇ ਮੈਂ ਨਹੀਂ ਕਰ ਸਕਦਾ, ਮੈਂ ਐਵੇਂ ਤੈਨੂੰ ਕਹਾਂ, ਉਹ ਇਹਦੀ ਹਿੰਮਤ ਆ।
ਇੱਕ ਮਿਸਾਲ ਉਹਨਾਂ ਲੋਕਾਂ ਲਈ ਜਿਹੜੇ ਜ਼ਿੰਦਗੀ 'ਚ ਕੋਈ ਮੁਸ਼ਕਲ ਆਉਂਦੀ ਹੈ, ਕੋਈ ਚੁਣੌਤੀ ਆਉਂਦੀ, ਕੋਈ ਚੈਲੰਜ ਆਉਂਦਾ ਤਾਂ ਹੌਸਲਾ ਛੱਡਦੇ ਹੈ, ਢਹਿ ਢੇਰੀ ਹੋ ਜਾਂਦੇ, ਮੈਦਾਨ ਛੱਡ ਕੇ ਘਰੇ ਬਹਿ ਜਾਂਦੇ ਹੈ। ਉਹਨਾਂ ਲਈ ਵੀ ਇੱਕ ਮਿਸਾਲ ਹੈ ਮਨਪ੍ਰੀਤ ਸਿੰਘ ਕਿ ਕਦੇ ਵੀ ਹੌਸਲਾ ਨਾ ਹਾਰੋ, ਹਿੰਮਤ ਨਾ ਹਾਰੋ, ਦਿਲ ਲਾ ਕੇ ਮਿਹਨਤ ਕਰੋ, ਗੁਰੂ ਸਾਹਿਬ ਜ਼ਰੂਰ ਬਖਸ਼ਿਸ਼ ਕਰਦੇ ਹੈ, ਸਫਲਤਾ ਬਖਸ਼ਿਸ਼ ਕਰਦੇ ਹੈ, ਸਫਲਤਾ ਬਖਸ਼ਦੇ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.